ਤੈਨੂੰ ਮੈਂ ਕਹੀ ਇਸੇ ਚ ਇੱਕ ਉਦਾਹਰਨ ਸੁਣਾਉਣਾ ਹੈ। ਅੱਜ ਤੋਂ ਬਹੁਤ ਚਿਰ ਪਹਿਲਾਂ ਜਗਦੀਸ਼ ਭੋਲਾ ਆ ਚਿੱਟੇ ਦੇ ਕੇਸ ਵੇਲੇ ਨਹੀਂ, ਚਿੱਟੇ ਦਾ ਕੇਸ ਤਾਂ ਹੁੰਦਾ 2009 ਚ, ਉਦੋਂ ਪਹਿਲਾਂ 2002 ਪਤਾ ਨਹੀਂ 2001 ਚ ਜਦੋਂ ਮਹਿਲ ਸਿੰਘ ਭੁੱਲਰ ਡੀ ਹੁੰਦਾ ਸੀ ਵੱਡਾ ਅਫਸਰ, ਮਹਿਲ ਸਿੰਘ ਭੁੱਲਰ ਨੇ ਭਰਤੀ ਕਰਾਈ ਜਗਦੀਸ਼ ਭੋਲਾ।
ਜੀ। ਜੀ।
ਜਗਦੀਸ਼ ਭੋਲਾ ਤਿੰਨ ਭੁੱਕੀ ਦੇ ਟਰੱਕਾਂ ਨਾਲ ਫੜਿਆ ਗਿਆ। ਭੁੱਕੀ ਦੇ ਟਰੱਕ ਤਿੰਨਾਂ ਦੇ ਮੂਹਰੇ ਆਪਦੀ ਜਿਪਸੀ ਪਾਇਲਟ ਗੱਡੀ ਲਾਈ ਜਾਵੇ। ਮੇਰੇ ਖਿਆਲ ਚ ਇੱਥੇ ਫੜਿਆ ਸੀ ਜਵਾਰ ਕੇ, ਉਦੋਂ ਜਵਾਰ ਕੇ ਫੜਿਆ ਸੀ ਮੇਰੇ ਖਿਆਲ ਚ, ਹਾਂ ਸਹੀ। ਇੱਥੇ ਫੜ ਕੇ ਉਹਨਾਂ ਨੇ ਸੋਚਿਆ ਨਾ ਉਹ SHO ਕੋਈ ਇਮਾਨਦਾਰ ਹੋਊਗਾ, ਉਹਨੇ ਚੱਕ ਕੇ ਥਾਣੇ ਲਿਆ ਤਾਂ ਇੱਕ ਉਰੇ ਫੜਤਾ। ਜਦੋਂ ਵੱਡੇ ਅਫਸਰ ਨੂੰ ਪਤਾ ਲੱਗਿਆ, ਮਹਿਲ ਸਿੰਘ ਭੁੱਲਰ ਨੂੰ ਪਤਾ ਲੱਗਿਆ ਵੀ ਸਪੋਰਟਸਮੈਨ ਲਾ ਲਓ ਜਾਂ ਭਾਈ ਉਹਦਾ ਵਿੱਚ ਹਿੱਸਾ ਦੂਜੇ ਅਫਸਰਾਂ ਲੀਡਰਾਂ ਦਾ ਹਿੱਸਾ ਲਾ ਲਓ ਉਹਦੇ ਨਾਲ, ਕਿਵੇਂ ਮਰਜੀ। 5:15 ਵਜੇ ਨੂੰ ਆਇਆ ਹੋ ਗਿਆ ਵੀ ਸਪੋਰਟਸਮੈਨ ਨੂੰ ਬਚਾਉਣਾ ਕਰਜਨਾ ਬਾਡੀ ਹੈ ਜਾਂ ਕੇਸ ਰੁਸਤਮ ਹਿੰਦਣਾ। 5:15 ਵਜੇ ਉਸੇ ਦਿਨ ਉਸੇ ਡੇਟ ਦੀ ਇੱਕ FIR ਤਾਂ ਮਾਨਸਾ ਕੱਟੀ ਗਈ ਥਾਣੇ 'ਚ, ਸਿਟੀ 'ਚ ਜਾਂ ਸਦਰ 'ਚ, ਮੈਨੂੰ ਨਹੀਂ ਪਤਾ। ਇੱਕ ਬੱਦਣੀ ਮੋਗੇ ਕੱਟੀ ਗਈ ਉਸੇ ਟਾਈਮ 5:15 ਵਜੇ।
ਕਿ ਉੱਥੇ ਸੀ
ਵੀ ਉੱਥੇ ਫੜਿਆਗਾ, ਉੱਥੇ ਛੋਟੇ ਮੋਟੇ ਐਕਸੀਡੈਂਟ ਜਾਂ ਹੋਰ ਕਿਸੇ 'ਚ ਦਿਖਾਤਾ। ਸੇਮ ਟਾਈਮ, ਸੇਮ ਸਮਾਂ, ਸੇਮ ਦਿਨ, ਸੇਮ ਤਰੀਕ, ਕਲੈਸ਼ ਕਰਤੀਆਂ। ਇਹ 10 2 ਦਿਨਾਂ 'ਚ ਬਾਹਰ ਆ ਗਿਆ, 10 ਦਿਨਾਂ 'ਚ।